ਅਕਾਲ ਦਲ ਬਾਦਲ ਦੀ ਸੂਬੇ ਪਰਦੇ ਵਿੱਚ ਮੈਂਬਰਸ਼ਿਪ ਮਹਿੰਮ ਪਾਰਟੀ ਦੀ ਚੱਲ ਰਹੀ ਹੈ ਉਸ ਨੂੰ ਉਤਸ਼ਾਹਿਤ ਕਰਨ ਦੇ ਲਈ ਪਟਿਆਲਾ ਹਲਕੇ ਦੇ ਇੰਚਾਰਜ ਐਨ ਕੇ ਸ਼ਰਮਾ ਅਤੇ ਪਾਰਟੀ ਦੇ ਹੋਰ ਆਗੂ ਇੱਥੇ ਪਹੁੰਚ ਰਹੇ ਹਨ ਇਸ ਦੇ ਬਾਰੇ ਜਾਣਕਾਰੀ ਅੱਜ ਪੱਤਰਕਾਰਾਂ ਨਾਲ ਮੀਟਿੰਗ ਸਮਾਣਾ ਦੇ ਵਿੱਚ ਕੀਤੀ ਗਈ ਇਸ ਦੇ ਵਾਰੇ ਜਗਮੀਤ ਸਿੰਘ ਹਰਿਆਊ ਜਿਨ੍ਹਾਂ ਨੂੰ ਲਾਇਆ ਗਿਆ ਇਸ ਇਲਾਕੇ ਦੇ ਵਿੱਚ ਵਰਤੀ ਮੁਹਿੰਮ ਦੇ ਵਿੱਚ ਵੀ ਨੌਜਵਾਨਾਂ ਨੂੰ ਮੱਲ ਬੱਤੋਬ ਜੋੜਾ ਜਾਵੇ ਉਸ ਦੇ ਲਈ ਉਹਨਾਂ ਵੱਲੋਂ ਇਹ ਪ੍ਰਯਾਸ ਕੀਤਾ ਜਾ ਰਿਹਾ ਹੈ ਕਿ ਬੱਤੋਬਦ 70% ਤੋਂ ਬਦ ਮੱਲੋ ਇਸ ਇਲਾਕੇ ਦੇ ਵਿੱਚ ਸਮਾਣਾ ਹਲਕੇ ਦੇ ਵਿੱਚ ਮੈਂਬਰਸ਼ਿਪ ਮੁਹਿੰਮ ਪੂਰੀ ਹੋ ਚੁੱਕੀ ਹੈ ਔਰ ਵੀ ਲਗਾਤਾਰ ਇਹ ਮੁਹਿੰਮ ਜਾਰੀ ਹੈ ਉਸ ਨੂੰ ਔਰ ਜ਼ਿਆਦਾ ਤੇਜ਼ੀ ਲਿਆਉਣ ਦੇ ਲਈ ਤਾਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਦਾ ਗ੍ਰਾਫ ਔਰ ਜ਼ਿਆਦਾ ਬਦੇ ਉਸ ਨੂੰ ਮਜ਼ਬੂਤ ਕਰਨ ਦੇ ਲਈ ਹੀ 11 ਤਾਰੀਖ ਦੀ ਸਮਰਾਟ ਪੈਲੇਸ ਦੇ ਵਿੱਚ ਸਵੇਰੇ 10 ਵਜੇ ਐਨ ਕੇ ਸਰਵਾ ਪਹੁੰਚ ਰਹੇ ਹਨ ਔਰ ਅਕਾਲੀ ਦਲ ਦੇ ਜਿੰਨੇ ਵਰਕਰ ਇਸ ਲੱਕ ਦੇ ਉਸ ਦੇ ਵਿੱਚ ਪਹੁੰਚਣ ਦੀ ਅਪੀਲ ਉਹਨਾਂ ਵੱਲੋਂ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮਹਿੰਮ ਚੱਲ ਰਹੀ ਹੈ ਕਿਉਂਕਿ ਜੋ ਪਿਛਲਾ ਪਾਰਟੀ ਦਾ ਢਾਂਚਾ ਸੀ ਉਹਨੂੰ ਭੰਗ ਕਰਕੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ ਨਵੇਂ ਸਿਰੋਂ ਭਰਤੀ ਮਹਿੰਮ ਸ਼ੁਰੂ ਕਰਕੇ ਡੈਲੀਗੇਟ ਬਣ ਕੇ ਪ੍ਰਧਾਨਗੀ ਦੀ ਚੋਣ ਹੋਣੀ ਹੈ ਤੇ ਜਿਹੜਾ ਪਾਰਟੀ ਦਾ ਢਾਂਚਾ ਉਹਦਾ ਪੁਨਰਗਠਨ ਹੋਣਾ ਤੇ ਉਹਦੇ ਮਹਮ ਦੇ ਤਹਿਤ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਸੀ ਕਿ ਹਲਕਾ ਸਬਾਣਾ ਦੇ ਵਿੱਚ ਜਾ ਕੇ ਭਰਤੀ ਮੈਮ ਨੂੰ ਤਸ਼ਾਹਤ ਵੀ ਕਰੋ ਤੇ ਵੱਧ ਤੋਂ ਵੱਧ ਭਰਤੀ ਕਰੋ ਤਾਂ ਕਿ ਇੱਕ ਨੌਜਵਾਨ ਹੋਣ ਦੇ ਨਾਤੇ ਜਿਹੜਾ ਵੱਡਾ ਮੈਸੇਜ ਸੀ ਪਾਰਟੀ ਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਭਰਤੀ ਕਰੋ ਸੋ ਉਸ ਦੇ ਤਹਿਤ ਮੈਨੂੰ ਇੱਥੇ ਡਿਊਟੀ ਲਈ ਗਈ ਕਿ ਉੱਥੇ ਹਲਕਾ ਸਬਾਣਾ ਦੇ ਵਿੱਚ ਜਾ ਕੇ ਪਾਰਟੀ ਨੂੰ ਤਕੜਾ ਕੀਤਾ ਜਾਵੇ ਮੈਂ ਯੂਥ ਅਕਾਲੀ ਦਲ ਦਾ ਕੋਰ ਕਮੇਟੀ ਮੈਂਬਰ ਹਾਂ ਜੀ ਤੇ ਪੀਏਸੀ ਦਾ ਮੈਂਬਰ ਆ ਪਾਰ ਰਿਹਾ ਸਰ ਕਿੰਨੇ ਮੈਂਬਰਸ ਰੀਚ ਗਈ ਹੈ ਮਤਲਬ ਸਮਾਨ ਹਲਕੇ ਤੇ ਜਿਹੜੀ ਸਾਡੀ ਤਕਰੀਬਨ 70% ਦੇ ਨੇੜੇ ਜੋ ਮੈਂਬਰਸ਼ਿਪ ਕੰਪਲੀਟ ਹੋ ਚੁੱਕੀ ਹੈ ਸਾਡਾ 30000 ਪਲਸ ਦਾ ਟੀਚਾ ਜਦੋਂ ਤੋਂ ਮੈਂ ਇੱਥੇ ਹਲਕੇ ਦੇ ਵਿੱਚ ਆਇਆ ਨੌਜਵਾਨਾਂ ਚ ਬਹੁਤ ਉਤਸ਼ਾਹ ਮੈਨੂੰ ਰੋਜ਼ ਦੋ ਤਿੰਨ ਥਾਵਾਂ ਤੋਂ ਫੋਨੋਂ ਉਹਨੇ ਮੇਰੇ ਪ੍ਰੋਗਰਾਮ ਰੱਖ ਕੇ ਮੇਰੇ ਨਾਲ ਲਗਾਤਾਰ ਮੀਟਿੰਗ ਕਰ ਰਹੇ ਨੇ ਲਗਾਤਾਰ ਨੌਜਵਾਨ ਪਾਰਟੀ ਦੇ ਨਾਲ ਜੁੜ ਰਹੇ ਨੇ ਕਿਉਂਕਿ ਪਿਛਲੀਆਂ ਜੋ ਸਰਕਾਰਾਂ ਸੀ ਪਿਛਲੀ ਕਾਂਗਰਸ ਸਰਕਾਰ ਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਇਹਦੇ ਤੋਂ ਨੌਜਵਾਨ ਮਯੂਸ ਹੋ ਚੁੱਕੇ ਆ ਕਿਉਂਕਿ ਇਹਨਾਂ ਨੇ ਵਾਅਦੇ ਝੂਠੇ ਲਾਰੇ ਬਹੁਤ ਕੀਤੇ ਪਰ ਇਹ ਕਿਸੇ ਤੇ ਪੂਰੇ ਨਹੀਂ ਉਤਰ ਹਾਂਜੀ ਉਸ ਭਰਤੀ ਮਹਮ ਦੇ ਤਹਿਤ ਹੀ ਸਾਡੇ ਪਟਿਆਲਾ ਲੋਕ ਸਭਾ ਦੇ ਅਬਜ਼ਰਵਰ ਨੇ ਸ਼੍ਰੀ ਐਨ ਕੇ ਸ਼ਰਮਾ ਜੀ ਤੇ ਨਾਲ ਨੇ ਉਹਨਾਂ ਦੇ ਸਾਡੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਢਿੰਝਰ ਉਹ ਸਾਰੇ ਲੋਕ ਸਭਾ ਹਲਕੇ ਦੀ ਜਿੰਨੇ ਵੀ ਇਹਦੇ ਵਿੱਚ ਵਿਧਾਨ ਸਭਾ ਹਲਕੇ ਆਉਂਦੇ ਨੇ ਉੱਥੇ ਸਾਰੇ ਇਹ ਜੋ ਭਰਤੀ ਮਹਿਮ ਚੱਲ ਰਹੀ ਹੈ ਉਹਨੂੰ ਅਬਜ਼ਰਵ ਕਰ ਰਹੇ ਨੇ ਤੇ ਲਗਾਤਾਰ ਪਾਰਟੀ ਦਫਤਰੇ ਰਿਪੋਰਟ ਕਰਦੇ ਨੇ ਸੋ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਉਸ ਮਹਿਮ ਨੂੰ ਅੱਗੇ ਵਧਾਉਣ ਲਈ ਉਹਨੂੰ ਉਤਸ਼ਾਹਤ ਕਰਨ ਲਈ ਉਹ ਸਾਡੇ ਦੋਨੋਂ ਲੀਡਰਾਂ ਦਾ ਅਸੀਂ 11 ਤਰੀਕ ਨੂੰ ਸਮਰਾਟ ਪੈਲੈਸ ਸਵੇਰੇ 10 ਵਜੇ ਪ੍ਰੋਗਰਾਮ ਰੱਖਿਆ ਹੈ ਜਿੰਨੇ ਵੀ ਵਰਕਰ ਨੇ ਸਮਾਣਾ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਜਾਂ ਜੋ ਨਵੇਂ ਲੋਕ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ ਉਹ ਸਾਰਿਆਂ ਨੂੰ ਅਸੀਂ ਉੱਥੇ ਸੱਦਾ ਦਿੱਤਾ ਹੈ ਤਾਂ ਕਿ ਅਸੀਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮਹਮ ਚੱਲ ਰਹੀ ਹੈ ਉਹਨੂੰ ਵੱਧ ਤੋਂ ਵੱਧ ਅਸੀਂ ਉਹਦੇ ਵਿੱਚ ਲੋਕਾਂ ਨੂੰ ਸ਼ਾਮਲ ਕਰਕੇ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੋੜੀਏ ਤਾਂ ਕਿ 2027 ਦੇ ਵਿੱਚ ਆਉਣ ਵਾਲੀ ਸਰਕਾਰ ਹੈ ਜੋ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਸਕੀਏ ਪਾਰਟੀ ਲਈ ਵਰਕ ਕਰਨਾ ਹਰ ਵਰਕਰ ਦਾ ਹੱਕ ਹੈ ਤੇ ਇਹ ਬਹੁਤ ਵਧੀਆ ਗੱਲ ਹੈ ਜਿੰਨੇ ਅਸੀਂ ਵੱਧ ਤੋਂ ਵੱਧ ਵਰਕਰ ਜੋਸ਼ ਨਾਲ ਭਰਤੀ ਕਰਾਂਗੇ ਜਾਂ ਪਾਰਟੀ ਲਈ ਵਰਕ ਕਰਾਂਗੇ ਤਾਂ ਹੀ ਅਸੀਂ ਆਉਣ ਵਾਲੀ ਸਰਕਾਰ ਵਿੱਚ ਆਪਣਾ ਹਿੱਸਾ ਪਾਉਣ ਦੀ ਸੋਚ ਸਕਾਂਗੇ ਤੇ ਇਹ ਤਾਂ ਬਹੁਤ ਵਧੀਆ ਗੱਲ ਹੈ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਹੋਰ ਵੀ ਜਿੰਨੇ ਸਾਡੇ ਨੌਜਵਾਨ ਲੀਡਰ ਨੇ ਜਾਂ ਸਾਡੇ ਪੁਰਾਣੇ ਟਕਸਾਲੀ ਵਰਕਰ ਨੇ ਉਹ ਆਪਣੇ ਤੌਰ ਤੇ ਭਰਤੀ ਕਰਨ ਜਿਨ੍ਹਾਂ ਨੂੰ ਕਾਪੀਆਂ ਇਥੋਂ ਮਿਲ ਰਹੀਆਂ ਨੇ ਜਾਂ ਆਪਣੇ ਤੌਰ ਤੇ ਕੋਈ ਚਾਹੁੰਦਾ ਮੈਂ ਆਪਣੇ ਤੌਰ ਤੇ ਕਰਾਂ ਉਹ ਪਾਰਟੀ ਦਫ਼ਤਰ ਜਾਵੇ ਕਾਪੀਆਂ ਲੈ ਕੇ ਵੱਧ ਤੋਂ ਵੱਧ ਭਰਤੀ ਕਰੇ ਤੇ ਲੀਡਰਸ਼ਿਪ ਨੂੰ ਦੱਸੇ ਕਿ ਮੈਂ ਵਰਕ ਕਰ ਰਹੇ ਹਾਂ ਮਿਹਨਤ ਕਰ ਰਹੇ ਹਾਂ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਉਹਨਾਂ ਦਾ ਮਾਨ ਸਨਮਾਨ ਕਰ ਸਕੇ ਉਸ ਦਿਨ ਮੈਂਬਰਸ਼ਿਪ ਤਾਂ ਲਗਾਤਾਰ ਹਲਕੇ ਦੇ ਵਿੱਚ ਜਾਰੀ ਹੈ ਉਸ ਦਿਨ ਅਸੀਂ ਚਾਹੁੰਦੇ ਹਾਂ ਕਿ ਉਸ ਜੋ ਮੈਂਬਰਸ਼ਿਪ ਮੈਂ ਉਹਨੂੰ ਹੰਗਾਰਾ ਦੇਣ ਲਈ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਮੈਸੇਜ ਪਹੁੰਚ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ। ਤੋਂ ਉਸ ਮੈਸੇਜ ਨੂੰ ਅੱਗੇ ਕਨਵੇ ਕਰਨ ਲਈ ਅਸੀਂ ਇੱਕ ਪ੍ਰੋਗਰਾਮ ਉਲੀਕਿਆ। ਜੋ ਮੈਂਬਰ ਬਣਾਏ ਹਨ ਮਤਲਬ ਬਣ ਗਏ ਹੁਣ ਤੱਕ ਸਾਰੇ ਬੁਲਾਏ ਆ ਮਸੂਸ ਤੇ ਆ ਗਏ। ਅਸੀਂ ਮੈਸੇਜ ਦੇ ਰਹੇ ਹਾਂ ਜੀ ਤੇ ਸਾਨੂੰ ਉਮੀਦ ਹੈ ਕਿ ਜੋ ਸਾਡੀ ਮੀਟਿੰਗ ਹੈ ਬਹੁਤ ਸਫਲ ਰਹੂਗੀ ਤੇ ਬੜੀ ਵੱਡੀ ਤعداد ਚ ਵਰਕਰ ਪਹੁੰਚਣਗੇ। ਓਕੇ। ਅ ਚਲੋ ਜਿੰਨੇ ਕਿਸੇ ਨੇ ਕੋਈ ਵਿਰੋਧ ਕਰਨਾ ਹੁੰਦਾ ਉਹਦਾ ਤਾਂ ਕੰਮ ਹੀ ਹੈ ਜੇ ਵਿਰੋਧ ਕਰਨੋਂ ਹਟ ਜਾਊਗਾ ਤਾਂ ਫਿਰ ਉਹ ਵਿਰੋਧੀ ਨਹੀਂ ਰਹਿਣਾ ਐ ਐਕਚੁਅਲੀ ਜੋ ਹਲਕਾ ਸਮਾਣਾ ਐ ਐਸਜੀਪੀਸੀ ਐ ਹਲਕਾ ਸਮਾਣਾ ਉੱਥੋਂ ਪਹਿਲਾਂ 2004 ਦੇ ਵਿੱਚ ਮੇਰੇ ਮਦਰ ਬੀਬੀ ਹਰਜੀਤ ਕੌਰ ਹਰਿਆਉ ਮੈਂਬਰ ਬਣੇ ਨੇ ਉਸ ਤੋਂ ਬਾਅਦ 2011 ਦੇ ਵਿੱਚ ਦੁਬਾਰਾ ਇਲੈਕਸ਼ਨ ਹੋਇਆ ਮੇਰੇ ਤਾਇਆ ਜੀ ਸਰਦਾਰ ਨਿਰਮਲ ਸਿੰਘ ਹਰਿਆਉ ਇਸੇ ਕੰਸਟੀਟੂਐਂਸੀ ਤੋਂ ਜਿਹਦੇ ਵਿੱਚ ਸਮਾਣਾ ਸ਼ਹਿਰ ਤੇ ਅੱਧਾ ਹਲਕਾ ਹੁੰਦਾ ਸੋ ਤੁਹਾਨੂੰ ਲੱਗਦਾ ਕਲੀਅਰ ਹੀ ਹੋ ਗਿਆ ਹੁਣ ਜਦੋਂ 20 ਸਾਲਾਂ ਤੋਂ ਲਗਾਤਾਰ ਅਸੀਂ ਇਸ ਹਲਕੇ ਤੋਂ ਐਸਜੀਪੀਸੀ ਮੈਂਬਰ ਆ ਤਾਂ ਬਾਹਰਲੇ ਕਿਵੇਂ ਹੋ ਸਕਦਾ ਜਿਹੜੀ ਨੌਜਵਾਨ ਪੀੜ੍ਹੀ ਆ ਸਮਾਣਾ ਹਲਕੇ ਦੀ ਸਾਰੇ ਪੰਜਾਬ ਦੀ ਉਹ ਇਹ ਪਹਿਲਾਂ ਸ਼੍ਰੋਮਣੀ ਕਾਲਜ ਦਲ ਦੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਜਦੋਂ ਪ੍ਰਧਾਨ ਸਾਹਿਬ ਤੇ ਹੁਣ ਤਾਂ ਉਹਨਾਂ ਨੇ ਹਸਤੀਵਾ ਦਿੱਤਾ ਸੀਗਾ ਹੁਣ ਤਾਂ ਵਰਕਿੰਗ ਕਮੇਟੀ ਕੰਮ ਕਰ ਰਹੀ ਆ ਉਦੋਂ ਲੋਕਾਂ ਦੀ ਮੰਗ ਸੀ ਵੀ ਨੌਜਵਾਨਾਂ ਨੂੰ 50% ਸੀਟਾਂ ਦਿੱਤੀਆਂ ਜਾਣ ਸ਼੍ਰੋਮਣੀ ਕਾਲਜ ਦਲ ਦੇ ਵਿੱਚ ਤਾਂ ਕਿ ਪਾਰਟੀ ਮਜੂਦ ਹੋਵੇ ਜਿਵੇਂ ਹੁਣ ਕੀ ਵਰਕਰ ਕਮੇਟੀ ਨੇ ਹੈੱਡ ਆਫ ਦੇ ਵਿੱਚ ਬੁਲਾ ਕੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਵੀ ਜਾ ਕੇ ਹਲਕਾ ਸਮਾਣੇ ਦੇ ਵਿੱਚੋਂ ਭਰਤੀ ਕਰੋ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਅਸੀਂ ਵੀ ਜਗਮੀਤ ਸਿੰਘ ਨਾਲ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਬਹੁਤ ਲੋਕਾਂ ਦਾ ਕਾਪੀਆਂ ਸਾਡੇ ਲਈ ਅਸੀਂ ਰੋਜ਼ ਅੱਧ ਵਿਚਾਲੇ ਲੈ ਆਣਨੇ ਆ ਵੇ ਕਾਪੀ ਮੁੱਕ ਜਨ ਸਾਡੇ ਮੈਂਬਰਸ਼ਿਪ ਦੀਆਂ ਵੀ ਬਹੁਤ ਲੋਕ ਨੇ ਵੀ ਸਾਡੇ ਟੈਲੀਫੋਨ ਕਰ ਕਰਕੇ ਕਾਪੀਆਂ ਮੰਗ ਰਹੇ ਨੇ ਵੀ ਸਾਡੇ ਵੀ ਪਿੰਡ ਪਹੁੰਚੋ ਸਾਡੇ ਪਿੰਡ ਕਾਪੀਆਂ ਪਹਚਾਓ ਅਸੀਂ ਵੀ ਭਰਤੀ ਕਰਨੀਆਂ ਤੇ ਹੁਣ ਅਸੀਂ 11 ਤਰੀਕ ਨੂੰ 10 ਵਜੇ ਤੋਂ 12:30 ਵਜੇ ਤੱਕ ਪ੍ਰੋਗਰਾਮ ਆ ਸਾਡਾ ਸਮਰਾਟ ਪੈਸ ਚ ਸ਼੍ਰੋਮਣੀ ਕਾਲ ਦਲ ਦੀ ਸਾਰੀ ਜ਼ਿਲ੍ਹੇ ਦੀ ਜਿੰਨੇ ਵੀ ਹਾਈ ਕਮਾਂਡ ਆ ਐ ਜੀ ਪੀ ਸੀ ਮੈਂਬਰ ਸ਼੍ਰੋਮਣੀ ਕਾਲ ਦਲ ਦੇ ਜਿੰਨੇ ਵੀ ਸਾਡੇ ਯਰਬਰ ਲਾਏ ਨੇ )^{(ਜਿੰਦਰ ਸਾਹਿਬ ਯੂਥ ਦੇ ਪ੍ਰਧਾਨ ਸਾਡੇ ਸਬਜੀਤ ਸਿੰਘ ਜੀ ਹੰਦੀ ਕੇ ਸ਼ਰਮਾ ਸਾਹਿਬ ਜੀ ਉਹ ਵੀ ਆ ਰਹੇ ਨੇ ਉਹ ਇਹ ਭਾਰਤੀ ਨੂੰ ਹੰਗਾਰਾ ਦੇਣ ਵਾਸਤੇ ਪਹੁੰਚੇ ਨੇ ਵੀ ਹੋਰ ਵੱਧ ਤੋਂ ਵੱਧ ਭਾਰਤੀ ਹੋਵੇ ਤਾਂ ਕਿ ਇਹਦੀ ਵਧੀਆ ਢੰਗ ਨਾਲ ਚੋਣ ਕਰਾਈ ਜਾਵੇ ਡੈਲੀਗੇਟ ਬਣਾਏ ਜਾਣ ਸ਼ੋਮਨੀ ਕਲਦਾ ਦੇ ਕੱਟੜ ਕਾਲੀ ਦਲ ਜੋ ਘਰੇ ਬੈਠੇ ਨੇ ਉਹਨਾਂ ਨੂੰ ਵੀ ਅਸੀਂ ਘਰਾਂ ਜਾ ਕੇ ਮਿਲਦੇ ਆ ਤਾਂ ਉਹ ਸਾਨੂੰ ਬਹੁਤ ਪੂਰਾ ਵਿਸ਼ਵਾਸ ਦਵਾਉਂਦੇ ਨੇ ਵੀ ਨੌਜਵਾਨ ਚਿਹਰਾ ਸਾਡੇ ਹਲਕਾ ਸਮਾਣ ਵਿੱਚ ਪਹੁੰਚਿਆ ਅਸੀਂ ਤਾਂ ਬਹੁਤ ਖੁਸ਼ੀ ਮਨਾਈ ਹੈ ਇਸ ਗੱਲ ਦੀ ਜਿਹੜੇ ਲੋਕ ਪਹਿਲਾਂ ਨਹੀਂ ਚੱਲ ਰਹੇ ਸਨ ਕਾਲੀ ਦਲ ਦੇ ਨਾਲ ਉਹ ਵੀ ਸਾਡੇ ਨਾਲ ਤੁਰ ਕੇ ਹੁਣ ਤੁਰਕੇ ਪੂਰੀ ਮਦਦ ਕਰ ਰਹੇ ਨੇ ਕਾਲੀਦਾਲ ਨੂੰ ਮੌਜੂਦ ਬਣਾਉਣ ਵਾਸਤੇ ਵੀ ਗਾਹਾਂ ਨੂੰ 2027 ਦੇ ਵਿੱਚ ਸਰਕਾਰ ਬਣਾ ਸਕੀਏ ਤਾਂ ਕਿ ਅਸੀਂ ਵੀ ਹਲਕਾ ਸਮਾਣੇ ਤੋਂ ਕਾਲੀਦਾਲ ਦੀ ਚੰਗੀ ਤੇਰੀ ਮਜ਼ਬੂਤ ਨਾਲ ਆਪਦਾ ਮੈਂਬਰ ਬਣਾ ਕੇ ਵਿਧਾਨ ਸਭਾ 'ਚ ਭੇਜਾਂਗੇ ਤਾਂ ਅਸੀਂ ਹੁਣ ਤੋਂ ਹੀ ਕੰਮ ਅਸੀਂ ਇਹ ਅਰੰਭ 2 ਸਾਲ ਰੁਪਏ ਨੇ ਅਰੰਭ ਕਰ ਦਿੱਤਾ ਕੈਮਰਾਮੈਨ ਬੀਕੇ ਕਰਗਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ న్యూਸ